ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਕਰਦੇ ਹਾਂ ਅੱਜ, ਬਹੁਤ ਸਾਰੇ ਭੈਣ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਜਿਨ੍ਹਾਂ ਨੂੰ depression ਹੈ, anxiety ਹੈ, ਓਵਰ ਥਿੰਕਿੰਗ ਹੈ। ਵੈਸੇ ਤਾਂ ਮੈਂ ਇਹਨਾਂ ਟੌਪਿਕਾਂ ਤੇ ਪਹਿਲਾਂ ਵੀ ਵੀਡੀਓਜ਼ ਪਾ ਚੁੱਕਿਆ, ਪਰ ਅੱਜ ਮੈਂ ਫੇਰ ਦੁਬਾਰਾ ਫੇਰ ਤੋਂ ਮੈਂ ਉਹਨਾਂ ਟੌਪਿਕਾਂ ਤੇ ਹੀ ਵੀਡੀਓ ਪਾਉਣ ਲੱਗਿਆ। ਸੋ ਮੈਂ ਉਹਦੇ 'ਚ ਤੁਹਾਨੂੰ ਮੈਂ ਤਿੰਨ ਮੈਡੀਟੇਸ਼ਨਸ ਦੱਸੂੰਗਾ ਤੇ ਕੁਝ ਚੀਜ਼ਾਂ ਮੈਂ ਹੋਰ ਦੱਸਣ ਲੱਗਿਆ। ਔਰ ਜਿਹੜੇ ਭੈਣ ਭਰਾ ਇਹ ਜਿਹੜੀਆਂ ਮੈਡੀਟੇਸ਼ਨਾਂ ਨੂੰ ਕਰਨਗੇ ਔਰ ਜਿਹੜੀਆਂ ਇਹ ਟੈਕਨੀਕ ਮੈਂ ਦੱਸਣ ਲੱਗਿਆ, ਇਹਨਾਂ ਨੂੰ ਫੋਲੋ ਕਰਨਗੇ, ਉਹਨਾਂ ਨੂੰ ਕਿਸੇ ਹੀਲਰ ਦੀ, ਕਿਸੇ ਡਾਕਟਰ ਕੋਲ, ਕਿਸੇ ਹਿਪਨੋਥੈਰੇਪਿਸਟ ਕੋਲ ਜਾਂ ਕਿਸੇ ਕੋਲ ਜਾਣ ਦੀ ਜ਼ਰੂਰਤ ਨਹੀਂ ਪਊਗੀ। ਪਰ ਜਿਹੜੇ ਇਹ ਕਰਨਗੇ, ਜਿਹੜੇ ਇਮਾਨਦਾਰੀ ਨਾਲ ਇਹ ਚੀਜ਼ਾਂ ਕਰਨਗੇ, ਉਹਨਾਂ ਨੂੰ ਫਰਕ ਪਊਗਾ। ਸੋ ਮੈਂ ਹੁਣ ਸ਼ੁਰੂ ਕਰਨ ਲੱਗਿਆ, ਤੁਹਾਨੂੰ ਦੱਸਣ ਲੱਗਿਆ ਉਹ ਚੀਜ਼ਾਂ ਕਿਹੜੀਆਂ ਕਿਹੜੀਆਂ ਨੇ, ਕਿਵੇਂ ਕਿਵੇਂ ਕੀ ਕੀ ਕਰਨਾ ਤੁਸੀਂ। ਸਭ ਤੋਂ ਪਹਿਲਾਂ ਤੁਸੀਂ ਡੀਪ ਬਰੀਥਿੰਗ ਸ਼ੁਰੂ ਕਰਨੀ ਆ। ਅੱਖਾਂ ਬੰਦ ਕਰਕੇ ਗਹਿਰੇ ਸਵਾਸ ਲੈਣੇ ਸ਼ੁਰੂ ਕਰਨੇ ਆ। ਮਤਲਬ ਤੁਸੀਂ ਬੈਠ ਜਾਣਾ, ਚੌਂਕੜਾ ਚੌਂਕੜਾ ਮਾਰ ਕੇ ਬੈਠ ਸਕਦੇ ਹੋ ਜਾਂ ਤੁਸੀਂ ਆਪਣੇ ਬੈੱਡ ਤੇ ਵੀ ਬੈਠ ਸਕਦੇ ਹੋ। ਆਪਣੇ ਬੈੱਡਾਂ ਤੇ ਬੈਠ ਕੇ ਤੁਸੀਂ ਚੌਂਕੜਾ ਮਾਰ ਕੇ ਤੁਸੀਂ ਗਹਿਰੇ ਸਵਾਸ ਲੈਣੇ ਆ। ਔਰ ਗਹਿਰੇ ਸਵਾਸ ਲੈਣੇ ਨਾਲ ਹੁੰਦਾ ਕੀ ਆ, ਸਾਡੇ ਬ੍ਰੇਨ, ਸਾਡਾ ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਤੁਹਾਡਾ ਮਨ ਸ਼ਾਂਤ ਹੋਣਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਤੁਸੀਂ ਆਪਣੇ ਆਪ ਨੂੰ ਹੌਲੀ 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 ਮਹਿਸੂਸ ਕਰਨਾ ਕਿ ਤੁਹਾਡੇ ਮਨ ਦੇ, ਤੁਹਾਡੇ ਸਰੀਰ ਦਾ ਇੱਕ ਇੱਕ ਪਾਰਟ ਜਿਹੜਾ ਉਹ ਬਹੁਤ ਰਿਲੈਕਸ ਹੋ ਗਿਆ। ਸੋ ਉਹ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਜਿੰਨੇ ਵੀ ਵਿਚਾਰ ਜਿਹੜੇ ਤੁਹਾਨੂੰ ਚੱਲ ਰਹੇ ਆ, ਜਿਨ੍ਹਾਂ ਨੂੰ ਓਵਰ ਥਿੰਕਿੰਗ ਹੁੰਦੀ ਹੈ, ਜਿੰਨੇ ਵੀ ਵਿਚਾਰ ਤੁਹਾਨੂੰ ਚੱਲ ਰਹੇ ਆ, ਤੁਸੀਂ ਉਹਨਾਂ ਵਿਚਾਰਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਨੀ। ਤੁਸੀਂ ਬੰਦ ਅੱਖਾਂ ਦੇ ਵਿੱਚ ਡੀਪ ਬਰੀਥਿੰਗ ਤੋਂ ਬਾਅਦ 5 ਮਿੰਟ ਤੁਸੀਂ ਡੀਪ ਬਰੀਥਿੰਗ ਕਰ ਲਈ, ਉਸ ਤੋਂ ਬਾਅਦ ਡੀਪ ਬਰੀਥਿੰਗ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਉਹ ਵਿਚਾਰ ਜਿਹੜੇ ਆ ਰਹੇ ਆ, ਉਹ ਵਿਚਾਰਾਂ ਨੂੰ ਤੁਸੀਂ ਰੋਕਣਾ ਨਹੀਂ, ਰੋਕਣ ਦੀ ਕੋਸ਼ਿਸ਼ ਨਹੀਂ ਕਰਨੀ। ਜਿਹੜੇ ਵਿਚਾਰ ਆਉਂਦੇ ਆ, ਉਹਨਾਂ ਨੂੰ ਆਉਣ ਦਿਓ। ਤੁਸੀਂ ਉਹਨਾਂ ਨੂੰ ਸਿਰਫ ਅਬਜ਼ਰਵ ਕਰਨਾ, ਤੁਸੀਂ ਉਹਨਾਂ ਨੂੰ ਵਾਚ ਕਰਨਾ, ਦੇਖਣਾ। ਤੁਸੀਂ ਉਹਨਾਂ ਨੂੰ ਸਿਰਫ ਦੇਖਣਾ ਹੈ ਔਰ ਦੇਖ ਕੇ ਉਹਨਾਂ ਨੂੰ ਉਹ ਚੀਜ਼ ਦੇਖਣੀ ਵੀ ਉਹ ਵਿਚਾਰ ਜਿਹੜਾ ਤੁਹਾਨੂੰ ਆ ਰਿਹਾ ਹੈ, ਉਹਦੇ ਤੋਂ ਤੁਹਾਨੂੰ ਕੀ ਮਿਲ ਰਿਹਾ ਹੈ। ਔਰ ਤੁਸੀਂ ਉਹਨਾਂ ਵਿਚਾਰਾਂ ਨੂੰ ਦੇਖਣ ਦੀ ਕੋਸ਼ਿਸ਼ ਕਰਨੀ ਹੈ, ਉਹਨਾਂ ਵਿਚਾਰਾਂ ਨੂੰ ਅਬਜ਼ਰਵ ਕਰਨਾ ਹੈ। ਸਿਰਫ ਤੁਸੀਂ ਇੱਕ ਦਰਸ਼ਕ ਬਣ ਕੇ ਉਹਨਾਂ ਨੂੰ ਵਿਚਾਰਾਂ ਨੂੰ ਦੇਖਣਾ ਹੈ, ਤੁਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਨੀ। ਔਰ ਜਦੋਂ ਤੁਸੀਂ ਇਹ ਸ਼ੁਰੂ ਕਰੋਗੇ, ਇਹ ਜਿਹੜੇ ਵਿਚਾਰ ਹੁੰਦੇ ਆ ਨਾ, ਚਾਹੇ ਚੰਗੇ ਜਾਂ ਮਾੜੇ, ਜਿਹੜੇ ਆਪਣੇ ਮਨ 'ਚ ਚੱਲ ਰਹੇ ਆ, ਇਹ ਬਹੁਤ ਜ਼ਿਆਦਾ ਸ਼ਰਮੀਲੇ ਹੁੰਦੇ ਆ। ਜਿੰਨਾ ਤੁਸੀਂ ਇਹਨਾਂ ਨੂੰ ਦੇਖਣਾ ਸ਼ੁਰੂ ਕਰੋਗੇ, ਓਨੇ ਵਿਚਾਰ ਤੁਹਾਡੇ ਸ਼ਾਂਤ ਹੋਣੇ ਸ਼ੁਰੂ ਹੋ ਜਾਣਗੇ, ਆਪਣੇ ਆਪ ਗਾਇਬ ਹੋਣੇ ਸ਼ੁਰੂ ਹੋ ਜਾਣਗੇ। ਉਸ ਤੋਂ ਬਾਅਦ ਜਦੋਂ ਇਹ ਕੰਮ ਹੋ ਗਿਆ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਬੰਦ ਅੱਖਾਂ ਦੇ ਵਿੱਚ ਤੁਸੀਂ ਆਪਣੇ ਹੱਥਾਂ ਦੀ ਜਿਹੜੀ ਮਰਜ਼ੀ ਪੋਜੀਸ਼ਨ ਰੱਖ ਸਕਦੇ ਹੋ, ਤੁਹਾਡੀ ਚੁਆਇਸ ਹੈ। ਆਪਣੇ ਹੱਥਾਂ ਨੂੰ ਜਿੱਥੇ ਜਿੱਥੇ ਮਰਜ਼ੀ ਰੱਖੋ ਔਰ ਚੌਂਕੜਾ ਮਾਰ ਕੇ ਬੈਠ ਕੇ ਤੁਸੀਂ ਆਪਣੀ ਪਿੱਠ ਨੂੰ ਸਟ੍ਰੇਟ ਕਰਕੇ ਹਮਿੰਗ ਸਾਊਂਡ, ਤੁਸੀਂ, ਮੈਂ ਵੈਸੇ ਪਹਿਲਾਂ ਵੀ ਦੱਸਿਆ ਸੀ, ਹਮਿੰਗ ਸਾਊਂਡ ਅੱਖਾਂ ਬੰਦ ਕਰਕੇ, ਜਿਵੇਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਕਰਕੇ ਦਿਖਾ ਰਿਹਾ। ਇਹਨੂੰ ਆਪਣੀ ਗੁਰਬਾਣੀ ਦੇ ਵਿੱਚ ਵੀ ਇੱਕ ਓਮਕਾਰ ਬੋਲਦੇ ਹਾਂ ਆਪਾਂ ਤੇ ਹਿੰਦੂ ਧਰਮ ਦੇ ਵਿੱਚ ਵੀ ਓਮ ਬੋਲਦੇ ਹਾਂ। ਤੇ ਹੁਣ ਤਾਂ ਸਾਇੰਸ ਨੇ ਵੀ ਅਪਰੂਵ ਕਰਤੀ ਇਹ ਚੀਜ਼, ਸਾਇੰਸ ਵੀ ਮੰਨਦੀ ਹੈ ਇਸ ਚੀਜ਼ ਨੂੰ ਕਿ ਯੂਨੀਵਰਸ ਦੇ ਵਿੱਚ ਉਹਨਾਂ ਨੂੰ ਸਾਊਂਡ ਜਿਹੜੀ ਮਿਲੀ ਆ, ਓਮ ਦੀ ਸਾਊਂਡ ਮਿਲੀ ਆ। ਤੇ ਓਮ ਜਦੋਂ ਤੁਸੀਂ ਇਹ ਸਾਊਂਡ ਕ੍ਰੀਏਟ ਕਰੋਗੇ, ਤੁਹਾਡੇ ਸਾਰੇ ਚੱਕਰਾਸ ਬੈਲੈਂਸ ਹੋਣੇ ਸ਼ੁਰੂ ਹੋ ਜਾਣਗੇ, ਤੁਹਾਡਾ ਔਰਾ ਅੰਦਰੋਂ ਪਾਵਰਫੁਲ ਹੋਣਾ ਸ਼ੁਰੂ ਹੋ ਜਾਊਗਾ। ਸੋ ਉਹਦੇ ਨਾਲ ਇਹ ਦੂਜੀ ਮੈਡੀਟੇਸ਼ਨ ਹੋ ਗਈ ਤੁਹਾਡੀ। ਮਤਲਬ ਪਹਿਲਾਂ ਤੁਸੀਂ ਡੀਪ ਬ੍ਰੈਥ ਕਰਨੀ ਹੈ ਤੇ ਦੂਜਾ ਤੁਸੀਂ ਆਪਣੇ ਆਪ ਨੂੰ ਰਿਲੈਕਸ ਹੁੰਦਾ ਹੋਇਆ, ਸ਼ਾਂਤ ਹੁੰਦਾ ਹੋਇਆ ਦੇਖਣਾ ਹੈ ਤੇ ਤੀਜਾ ਤੁਸੀਂ ਆਪਣੇ ਜਿਹੜੀ ਹੈ ਹਮਿੰਗ ਸਾਊਂਡ ਕਰਨੀ ਹੈ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਤੁਸੀਂ ਡੇਲੀ ਦੀ ਰੂਟੀਨ ਦੇ ਵਿੱਚ ਤੁਸੀਂ ਆਪਣੀ ਦੇ ਵਿੱਚ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਹੈ ਕਿ ਆਪਣੇ ਆਪ ਨੂੰ ਬਿਜ਼ੀ ਰੱਖਣਾ, ਤੁਸੀਂ ਫ੍ਰੀ ਨਹੀਂ ਰਹਿਣਾ, ਕਿਉਂਕਿ ਆਪਣੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਨਾ, ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ। ਸੋ ਉਹੀ ਚੀਜ਼ ਹੈ, ਜੇ ਤੁਸੀਂ ਆਪਣੇ ਆਪ ਨੂੰ ਹਰ ਟਾਈਮ ਬੈੱਡ ਤੇ ਪਿਆ ਰੱਖੋਗੇ, ਮੰਜੇ ਤੇ ਪਏ ਰਹੋਗੇ, ਤਾਂ ਤੁਹਾਡੇ ਅੰਦਰ ਨਕਾਰਾਤਮਕ ਵਿਚਾਰ, ਨਕਾਰਾਤਮਕ ਸੋਚ ਆਉਣੀ ਆਉਣੀ ਹੈ। ਸੋ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ, ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਹਰ ਪਲ ਬਿਜ਼ੀ ਰੱਖਣ ਦੀ ਕੋਸ਼ਿਸ਼ ਕਰਨੀ ਹੈ, ਹਰ ਪਲ ਕੋਈ ਨਾ ਕੋਈ ਕੰਮ, ਕੋਈ ਛੋਟਾ ਜਾਂ ਵੱਡਾ ਕੋਈ ਕੰਮ ਕਰਦੇ ਰਹਿਣਾ। ਫ੍ਰੀ ਤੁਸੀਂ ਬੈੱਡ ਤੇ ਨਹੀਂ ਪੈਣਾ। ਜੇ ਤੁਸੀਂ depression, anxiety ਨੂੰ ਠੀਕ ਕਰਨਾ, ਤੁਸੀਂ ਆਪਣੇ ਆਪ ਨੂੰ ਹਰ ਪਲ ਬਿਜ਼ੀ ਰੱਖਣਾ ਕਿਸੇ ਨਾ ਕਿਸੇ ਕੰਮ ਦੇ ਵਿੱਚ। ਇਹ ਹੋ ਗਿਆ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਹਰ ਰੋਜ਼ 10 ਤੋਂ 15 ਮਿੰਟ ਤੁਸੀਂ ਧੁੱਪ ਜ਼ਰੂਰ ਲੈਣੀ ਹੈ। ਧੁੱਪ ਦੇ ਵਿੱਚ ਤੁਸੀਂ 10 ਤੋਂ 15 ਮਿੰਟ ਹਰ ਰੋਜ਼ ਬੈਠਣਾ ਹੈ। ਔਰ ਹਰ ਰੋਜ਼ ਤੁਸੀਂ ਸਭ ਤੋਂ ਮੇਨ ਚੀਜ਼, ਤੁਸੀਂ ਆਪਣੀ ਬੋਡੀ ਦੀ ਅਰਥਿੰਗ ਕਰਨੀ ਹੈ, ਆਪਣੇ ਔਰੇ ਦੀ ਅਰਥਿੰਗ ਕਰਨੀ ਹੈ। ਅਰਥਿੰਗ ਦਾ ਮਤਲਬ ਕਿ ਤੁਸੀਂ ਹਰ ਰੋਜ਼ 10 ਤੋਂ 15 ਮਿੰਟ ਨੰਗੇ ਪੈਰ ਵਾਕ ਕਰਨਾ ਕੱਚੀ ਜ਼ਮੀਨ ਤੇ, ਕੱਚੀ ਧਰਤੀ ਤੇ। ਜਾਂ ਜਿਨ੍ਹਾਂ ਦੇ ਘਰੇ ਕੱਚੀ ਧਰਤੀ, ਮਤਲਬ ਜਿਹੜੇ ਨਹੀਂ ਵਾਕ ਕਰ ਸਕਦੇ, ਜਿਹੜੇ ਨਹੀਂ ਚੱਲ ਸਕਦੇ, ਉਹ ਮੰਨ ਲਓ ਜਿਵੇਂ ਮਿੱਟੀ ਦਾ ਕੋਈ ਬਕਟ ਜਾਂ ਕੋਈ ਮਿੱਟੀ ਦੀ ਵੱਡੀ ਸਾਰੀ ਕੋਈ ਉਹ ਚੀਜ਼ ਭਰ ਕੇ ਕੋਈ ਕਿਸੇ ਚੀਜ਼ ਦੇ ਵਿੱਚ ਇਕੱਠੀ ਕਰਕੇ ਮਿੱਟੀ, ਉਹਦੇ ਵਿੱਚ ਆਪਣੇ ਪੈਰ ਰੱਖ ਕੇ ਵੀ ਬੈਠ ਸਕਦੇ ਆ। ਸੋ ਇਹ ਚੀਜ਼ਾਂ ਕਰਨੇ ਦੇ ਨਾਲ, ਜਦੋਂ ਤੁਸੀਂ ਇਹ ਚੀਜ਼ਾਂ ਕਰਨੀਆਂ ਸ਼ੁਰੂ ਕਰੋਗੇ, ਜੇ ਇਮਾਨਦਾਰੀ ਨਾਲ ਸੇਮ ਇਹ ਚੀਜ਼ਾਂ ਕਰੋਗੇ ਤੁਸੀਂ, ਜਿਹੜੀ ਜਿਹੜੀ ਮੈਂ ਤੁਹਾਨੂੰ ਦੱਸੀਆਂ ਨੇ, ਮੈਂ ਚਲੋ ਕੋਈ ਰੱਬ ਤਾਂ ਹੈ ਨਹੀਂ, ਮੈਂ ਸਿਰਫ ਇੱਕ ਤੁਹਾਡੇ ਚਰਨਾਂ ਦੀ ਧੂੜ ਹਾਂ, ਪਰ ਮੈਂ ਸਾਰਿਆਂ ਨੂੰ ਆਪਣੇ ਭੈਣ ਭਰਾ, ਆਪਣੇ ਮਾਤਾ ਪਿਤਾ ਸਮਝ ਕੇ, ਸਾਰਿਆਂ ਨੂੰ ਆਪਣੇ ਸਮਝ ਕੇ ਇਹ ਸਲਾਹ ਦਿੱਤੀ ਹੈ। ਜਿਨ੍ਹਾਂ ਨੇ ਓਵਰ ਥਿੰਕਿੰਗ ਜਾਂ anxiety, depression ਖਤਮ ਕਰਨਾ ਹੈ, ਇਹ ਚੀਜ਼ਾਂ ਨੂੰ ਫੋਲੋ ਕਰਕੇ ਦੇਖੋ, ਇਹਦਾ ਪੱਕਾ ਰਿਜ਼ਲਟ ਮਿਲੂਗਾ ਹੀ ਮਿਲੂਗਾ ਤੁਹਾਨੂੰ। ਇਹ ਜਿਹੜੀ ਜਿਹੜੀ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ, ਇਹਨਾਂ ਨੂੰ ਡੇਲੀ ਰੂਟੀਨ ਦੇ ਵਿੱਚ ਕਰਨੀਆਂ ਸ਼ੁਰੂ ਕਰ ਦਿਓ। 10-10 ਮਿੰਟ, 15-15 ਮਿੰਟ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਆਪਣੀ ਹੈਲਥ ਤੋਂ ਉੱਪਰ ਕੁਝ ਨਹੀਂ ਹੈਗਾ। ਜੇ ਤੁਹਾਡੀ ਆਪਣੀ ਹੈਲਥ ਠੀਕ ਹੈ ਤਾਂ ਹੀ ਤੁਹਾਨੂੰ ਸਾਰਾ ਕੁਝ ਠੀਕ ਹੈ। ਜੇ ਤੁਹਾਡੀ ਆਪਣੀ ਹੈਲਥ ਸਹੀ ਨਹੀਂ ਹੈਗੀ ਤਾਂ ਕਿਸੇ ਨੇ ਤੁਹਾਨੂੰ ਪੁੱਛਣਾ ਨਹੀਂ ਹੈਗਾ। ਉਹ ਸੋ ਆਪਣੇ ਆਪ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ, ਚੜ੍ਹਦੀ ਕਲਾ ਵਾਲੇ ਵਿਚਾਰ ਦਿਓ, ਚੰਗੀ ਸੋਚ ਰੱਖੋ, ਚੰਗੇ ਕੰਮ ਕਰੋ, ਕਿਸੇ ਨੂੰ ਮਾੜਾ ਨਾ ਬੋਲੋ। ਉਹਦੇ ਨਾਲ ਜਦੋਂ ਤੁਸੀਂ ਕਿਸੇ ਨੂੰ ਮਾੜਾ ਬੋਲਦੇ ਹੋ, ਤੁਹਾਡੇ ਆਪਣੇ। ਸੋ ਜਿਹੜੇ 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 ਭੈਣ ਭਰਾ ਇਹ ਚੀਜ਼ਾਂ ਕਰਨ ਲੱਗ ਜਾਣਗੇ, ਇਹ ਚੀਜ਼ਾਂ ਤੁਹਾਨੂੰ ਕਿਸੇ ਨੇ ਨਹੀਂ ਦੱਸਣੀਆਂ ਹੈਗੀਆਂ। ਮੈਂ ਤੁਹਾਨੂੰ ਆਪਣੇ ਸਾਰੇ ਆਪਣਿਆਂ ਨੂੰ ਆਪਣੇ ਆਪਣੇ ਮੰਨ ਕੇ ਹੀ ਇਹ ਸਲਾਹ ਦੇ ਰਿਹਾ, ਪਰ ਫਿਰ ਵੀ ਜੇ ਕਿਸੇ ਨੂੰ ਲੱਗਦਾ ਵੀ ਮੈਂ ਕੋਈ ਜ਼ਿਆਦਾ ਗਿਆਨ ਵੰਡ ਰਿਹਾ, ਉਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ, ਮੈਂ ਮਾਫੀ ਮੰਗਦਾ ਸਾਰਿਆਂ ਤੋਂ। ਪਰ ਜੋ ਮੈਨੂੰ ਲੱਗਿਆ, ਮੈਨੂੰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੀਦਾ ਸੀ। ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਸਮਝ ਕੇ ਇਹ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਕਿਉਂਕਿ ਮੈਂ ਜਿੰਨਾ ਦੇਖਦਾ ਅੱਜ ਕੱਲ੍ਹ ਲੋਕ ਜ਼ਿਆਦਾਤਰ depression, anxiety, ਓਵਰ ਥਿੰਕਿੰਗ ਦੇ ਵਿੱਚ ਫਸੇ ਹੋਏ ਨੇ। ਸੋ ਉਹਦੇ ਚੋਂ ਨਿਕਲਣ ਲਈ ਇਹ ਚੀਜ਼ਾਂ ਤੁਸੀਂ ਕਰਨੀਆਂ ਸ਼ੁਰੂ ਕਰੋ, ਇਹਦਾ ਪੱਕਾ ਰਿਜ਼ਲਟ ਮਿਲੂਗਾ ਤੁਹਾਨੂੰ। ਇਹ ਚੀਜ਼ਾਂ ਕਰਕੇ ਦੇਖੋ। ਸੋ ਧੰਨਵਾਦ ਜੀ। ਮਾਫੀ ਚਾਹੁੰਦਾ ਅਗਰ ਮੈਂ ਜੇ ਕਿਸੇ ਨੂੰ ਲੱਗਿਆ ਹੋਵੇ ਵੀ ਮੈਂ ਜ਼ਿਆਦਾ ਗਿਆਨ ਦਿੱਤਾ, ਉਹਦੇ ਲਈ ਮਾਫੀ ਚਾਹੁੰਦਾ। ਜੇ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ, ਔਰ ਮੈਨੂੰ ਮੋਟੀਵੇਸ਼ਨ ਮਿਲਦਾ ਜਦੋਂ ਤੁਸੀਂ ਸਾਰੇ ਮੈਨੂੰ ਕਮੈਂਟ ਕਰਕੇ ਮੈਨੂੰ ਮੋਟੀਵੇਟ ਕਰਦੇ ਹੋ, ਮਤਲਬ ਮੈਨੂੰ ਥੋੜਾ ਜਿਹਾ ਹੌਸਲਾ ਦਿੰਦੇ ਹੋ, ਉਹਦੇ ਨਾਲ ਮੈਨੂੰ ਵੀ ਵਧੀਆ ਲੱਗਦਾ। ਸੋ ਮੈਂ ਚਾਹੁੰਦਾ ਤੁਸੀਂ ਵਧੀਆ ਵਧੀਆ ਕਮੈਂਟ ਕਰੋ। ਸੋ ਧੰਨਵਾਦ ਜੀ।